ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਕਿਛ ਰੂਪ ਨਾਹੀ, ਕਿਛ ਜਾਤ ਨਾਹੀ, ਕਿਛ ਢੰਗ ਨਾ ਮੇਰਾ। ਕਿਆ ਮੂੰਹ ਲੈ ਬੋਲਾਂ ਗੁਣ ਵਿਹੂਣ, ਨਾਮ ਜਪਿਆ ਨਾ ਤੇਰਾ। ਹਉ ਪਾਪੀ ਸੰਗ ਗੁਰ ਉਬਰੇ, ਪੁੰਨ ਸਤਿਗੁਰ ਕੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਪਾਰ ਰਹਿਮਤ ਕਿਰਪਾ ਦੇ ਸਦਕਾ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਔਰ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਜੋ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਇਹ ਸ਼ਬਦ ਉਚਾਰਨ ਕੀਤਾ ਗਿਆ ਹੈ, ਇਸ ਪਾਵਨ ਸ਼ਬਦ ਵਿੱਚ ਭਗਤ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਕਿ ਜਿਹੜੇ ਬੰਦੇ ਪਰਮਾਤਮਾ ਦੀ ਬੰਦਗੀ ਤੋਂ ਦੂਰ ਨੇ, ਜਿਹੜੇ ਨਾਮ ਨਹੀਂ ਜਪਦੇ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਨਹੀਂ ਪੜ੍ਹਦੇ, ਆਪਣਾ ਪਰਮੇਸ਼ਰ ਦੀ ਬੰਦਗੀ ਨਹੀਂ ਕਰਦੇ, ਉਹ ਬੰਦੇ ਪਸ਼ੂਆਂ ਵਰਗੇ ਹਨ ਔਰ ਉਹਨਾਂ ਦਾ ਸੰਗ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਟੁੱਟਿਆ ਬੰਦਾ ਹਮੇਸ਼ਾ ਬੰਦੇ ਨੂੰ ਜੁੜੇ ਨੂੰ ਵੀ ਤੋੜ ਦਿੰਦਾ ਹੈ। ਔਰ ਜੈਸੀ ਸੰਗਤ ਵੈਸੀ ਸੋਹਬਤ, ਜਿਹੇ ਜਿਹੇ ਬੰਦਿਆਂ ਕੋਲੇ ਤੁਸੀਂ ਬੈਠੋਗੇ ਉਹ ਤੁਹਾਨੂੰ ਉਹੋ ਜਿਹੇ ਪਾਸੇ ਲੈ ਜਾਣਗੇ। ਸੋ ਇਸ ਪਾਵਨ ਸ਼ਬਦ ਦੇ ਵਿੱਚ ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਕਹਿੰਦੇ ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੇ ਨਿਕਟ ਬਸੇ ਨਰ ਹਰੀ। ਬਾਬਾ ਰਵਿਦਾਸ ਜੀ, ਬਾਬਾ ਨਾਮਦੇਵ ਜੀ ਇਸ ਪਾਵਨ ਸ਼ਬਦ ਵਿੱਚ ਵੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਜਿਹੜੇ ਬੰਦੇ ਪਰਾਏ ਧਨ, ਜਿਵੇਂ ਅੱਜ ਲੋਕ ਪਰਾਏ ਧਨ ਵਾਸਤੇ ਕਬਜ਼ਾ ਕਰਦੇ ਨੇ, ਉਹ ਤੋਂ ਖੋਹ ਲਿਆ, ਉਹਦੇ 'ਤੇ ਜ਼ਮੀਨ ਨੱਪ ਲਈ, ਉਹਦੀ ਦੁਕਾਨ ਨੱਪ ਲਈ। ਕਹਿਣ ਲੱਗੇ ਜਿਹੜਾ ਪਰਮਾਤਮਾ ਜਿਸ ਬੰਦੇ ਦੇ ਨੇੜੇ ਵਸਦਾ ਨਾ, ਜਮਾਂ ਅੰਗ ਸੰਗ ਵਸਦਾ, ਇੱਕ ਤਾਂ ਉਹ ਪਰਾਏ ਧਨ 'ਤੇ ਬਿਲਕੁਲ ਧਿਆਨ ਨਹੀਂ ਦਿੰਦਾ, ਪਰਾਏ ਧਨ 'ਤੇ ਕਬਜ਼ਾ ਨਹੀਂ ਚਾਹੁੰਦਾ ਉਹ, ਅਤੇ ਪਰਾਈ ਔਰਤ ਉਸ ਤੋਂ ਵੀ ਉਹ ਪਰੇ ਹੈ। ਭਾਵ ਕਿ ਆਪਣੀ ਇਸਤਰੀ ਸੋ ਰਤੋਈ ਰਹਿਤਵਾਨ ਗੁਰ ਕਾ ਸਿੱਖ ਸੋਈ, ਸਤਿਗੁਰਾਂ ਨੇ ਵੀ ਇਹ ਬਚਨ ਕੀਤੇ ਨੇ। ਔਰ ਪਰਾਏ ਧਨ ਤੋਂ, ਪਰਾਏ ਤਨ ਤੋਂ ਉੱਪਰ ਉੱਠ ਕੇ ਰਹਿਣਾ, ਉਹਨਾਂ 'ਚ ਬਿਲਕੁਲ ਹੀ ਨਹੀਂ ਗਲਤਾਨ ਹੋਣਾ, ਤੇ ਉਸ ਬੰਦੇ ਦੇ ਪ੍ਰਮਾਤਮਾ ਨੇੜੇ ਵਸਦਾ, ਤਾਂ ਕਿ ਨਿਕਟ ਬਸੇ ਨਰਹਰੀ, ਉਹਨਾਂ ਦੇ ਜਮਾਂ ਨੇੜੇ ਵਸਦਾ ਹੈ ਪਰਮਾਤਮਾ। ਗੁਰਦੇਵ ਕਿਰਪਾ ਕਰਦੇ ਨੇ, ਜੋ ਨ ਭਜੰਤੇ ਨਰੈਣਾ, ਤਿਨ ਕਾ ਮੈਂ ਨ ਕਰੂੰ ਦਰਸ਼ਨਾ। ਰਹਾਉ। ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਭਾਈ ਜਿਨ੍ਹਾਂ ਬੰਦਿਆਂ ਨੇ ਕਦੇ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ, ਜਿਨ੍ਹਾਂ ਨੇ ਉਹਦੇ ਨਾਲੋਂ ਆਪਣੀ ਦੂਰੀ ਬਣਾਈ ਹੋਈ ਹੈ, ਵਿੱਥ ਬਣਾਈ ਹੋਈ ਆ, ਕਹਿੰਦੇ ਨੇ ਰੱਬ ਹੀ ਹੈ ਨਹੀਂ, ਜੇ ਹੈ ਤਾਂ ਦਿਖਾਓ। ਕਹਿਣ ਲੱਗੇ ਤਿਨ ਕਾ ਮੈਂ ਨਾ ਕਰੂੰ ਦਰਸ਼ਨਾ, ਉਹਨਾਂ ਬੰਦਿਆਂ ਦੇ ਤਾਂ ਮੈਂ ਦਰਸ਼ਨ ਵੀ ਨਹੀਂ ਕਰਨੇ ਚਾਹੁੰਦਾ, ਉਹਨਾਂ ਨੂੰ ਤਾਂ ਮੈਂ ਦੇਖਣਾ ਵੀ ਨਹੀਂ ਚਾਹੁੰਦਾ ਜਿਹੜੇ ਪਰਮਾਤਮਾ ਤੋਂ ਦੂਰ ਨੇ। ਜੋ ਨਾ ਭਜੰਤੇ ਨਰਾਇਣਾ, ਉਹ ਪਰਮਾਤਮਾ ਦਾ ਜਿਹੜਾ ਭਜਨ ਨਹੀਂ ਕਰਦੇ, ਜਿਨ੍ਹਾਂ ਨੇ ਕਦੇ ਸਤ ਸੰਗਤ ਨਹੀਂ ਕੀਤੀ, ਕਦੇ ਅੰਮ੍ਰਿਤ ਵੇਲੇ ਉੱਠੇ ਨਹੀਂ, ਕਦੇ ਬਾਣੀ ਦਾ ਪਾਠ ਨਹੀਂ ਕੀਤਾ, ਜਪਜੀ ਸਾਹਿਬ ਨਹੀਂ ਪੜ੍ਹਿਆ, ਕਦੇ ਕਦੇ ਵਾਹਿਗੁਰੂ ਦਾ ਸਿਮਰਨ ਨਹੀਂ ਕੀਤਾ। ਬਾਬਾ ਨਾਮਦੇਵ ਜੀ ਕਹਿੰਦੇ ਨੇ ਕਿ ਮੈਂ ਉਹਨਾਂ ਤੋਂ ਪਰੇ ਹਾਂ। ਸਿੱਖ ਫਲਸਫਾ ਵੀ ਇਹੀ ਕਹਿੰਦਾ ਕਿ ਜਦੋਂ ਅੰਮ੍ਰਿਤ ਵੇਲੇ ਉੱਠਦੇ ਆ ਤੁਸੀਂ ਭਾਈ ਗੁਰੂ ਦੇ ਦਰਸ਼ਨ ਕਰੋ। ਕਹਿੰਦੇ ਜੇ ਗੁਰੂ ਦੇ ਦਰਸ਼ਨ ਨਹੀਂ ਹੁੰਦੇ ਤਾਂ ਕਿਸੇ ਗੁਰਸਿੱਖ ਦੇ ਦਰਸ਼ਨ ਕਰ ਲਓ ਜਿਹੜਾ ਗੁਰੂ ਵਾਲਾ ਹੈ। ਜੇ ਗੁਰਸਿੱਖ ਵੀ ਨਹੀਂ ਮਿਲਦਾ ਕਿਤੇ ਤਾਂ ਫਿਰ ਸ਼ੀਸ਼ਾ ਚੁੱਕ ਕੇ ਆਪਣੇ ਦਰਸ਼ਨ ਆਪ ਹੀ ਕਰ ਲਓ ਜੇ ਤੁਸੀਂ ਗੁਰੂ ਵਾਲੇ ਆ। ਨੁਗਰੇ ਕਾ ਹੈ ਨਾਉ ਬੁਰਾ। ਇੱਕ ਵਾਰੀ ਅਸੀਂ ਰਾਜਸਥਾਨ ਸੰਗਰੀਏ ਸ਼ਹਿਰ 'ਚ ਕਥਾ ਕਰਨ ਗਏ, ਹਨੂੰਮਾਨਗੜ੍ਹ ਦੇ ਨੇੜੇ। ਉੱਥੇ ਇੱਕ ਮਾਈ ਦੇ ਤਿੰਨ ਪੁੱਤਰ ਸੀ ਤੇ ਤਿੰਨੇ ਹੀ ਵਿਆਹੇ ਹੋਏ ਸੀ ਤੇ ਬਹੁਤ ਵਧੀਆ ਪਰਿਵਾਰ ਸੀ, ਖੱਤਰੀ ਮਿਸਤਰੀਆਂ ਦੇ ਪਰਿਵਾਰ ਸੀ, ਪੜ੍ਹੀਆਂ ਲਿਖੀਆਂ ਨੌਵਾਂ ਸੀ ਤਿੰਨੇ, ਚੰਗਾ ਕਾਰੋਬਾਰ ਸੀ। ਉੱਥੇ ਸਾਡੀ 15 ਦਿਨ ਕਥਾ ਸੀ ਤੇ ਕਥਾ ਤੇ ਸੰਗਤਾਂ ਬਹੁਤ ਇਕੱਠੀਆਂ ਹੁੰਦੀਆਂ, ਦੋ ਟਾਈਮ ਦੀਵਾਨ ਸਾਈਦਾ। ਇੱਕ ਉਸ ਦੀ ਨੂੰਹ ਨੇ ਆ ਕੇ ਸਾਡੇ ਕੋਲੇ ਇਹ ਗੱਲ ਕੀਤੀ, ਬੇਨਤੀ ਕੀਤੀ ਕਿ ਜਿਹੜੀ ਸਾਡੀ ਸੱਸ ਹੈ ਉਹ ਛੋਟੀ ਨੂੰਹ ਤੋਂ ਅੰਮ੍ਰਿਤ ਵੇਲੇ ਚਾਹ ਫੜਦੀ ਹੈ, ਸਾਡੇ ਦੋਹਾਂ ਤੋਂ ਚਾਹ ਨਹੀਂ ਫੜਦੀ ਗੀ, ਤੇ ਤੁਸੀਂ ਬਾਬਾ ਜੀ ਉਹਨੂੰ ਸਮਝਾਓ ਕਿ ਸਾਨੂੰ ਇੱਕੋ ਰੱਖੇ, ਬਰਾਬਰ ਰੱਖੇ ਤਿੰਨਾਂ ਨੂੰ। ਚਲੋ ਅਸੀਂ ਗੱਲ ਕੀਤੀ, ਮਾਤਾ ਜੀ ਨੂੰ ਮਿਲੇ, ਮਾਤਾ ਜੀ ਨੂੰ ਕਿਹਾ, ਪੁੱਛਿਆ, ਪਰ ਮਾਤਾ ਨੇ ਜਿਹੜੀ ਗੱਲ ਕੀਤੀ ਉਹ ਬੜੀ ਵੱਡੀ ਗੱਲ ਕਰ ਗਈ ਮਾਤਾ। ਮਾਤਾ ਕਹਿਣ ਲੱਗੀ ਜੀ ਜਦੋਂ ਅਸੀਂ ਅੰਮ੍ਰਿਤ ਛਕਿਆ ਸੀ, ਸਾਨੂੰ ਪੰਜ ਪਿਆਰਿਆਂ ਨੇ ਕਿਹਾ ਸੀ ਵੀ ਅੰਮ੍ਰਿਤ ਵੇਲੇ ਦਰਸ਼ਨ ਉਹਦੇ ਕਰਨੇ ਨੇ ਜਿਹੜਾ ਗੁਰੂ ਵਾਲਾ ਹੈ, ਨੁਗਰੇ ਦੇ ਦਰਸ਼ਨ ਨਹੀਂ ਕਰਨੇ ਗੇ। ਜਿਹਨੇ ਗੁਰੂ ਨੂੰ ਪ੍ਰਵਾਨ ਨਹੀਂ ਕੀਤਾ, ਗੁਰੂ ਨੂੰ ਨਹੀਂ ਚਾਹੁੰਦਾ ਗਾ, ਤੇ ਜਾਂ ਗੁਰੂ ਦੇ ਦਰਸ਼ਨ ਕਰਨੇ ਜਾਂ ਗੁਰੂ ਵਾਲੇ ਦੇ ਦਰਸ਼ਨ ਕਰਨੇ ਆ। ਸੋ ਬਾਬਾ ਜੀ ਮੈਨੂੰ ਤਿੰਨੇ ਨੌਹਾਂ ਇੱਕੋ ਜਿਹੀਆਂ ਲੱਗਦੀਆਂ, ਸਾਰਿਆਂ ਨੂੰ ਮੈਂ ਪਿਆਰ ਕਰਦੀ ਹਾਂ, ਪਰ ਜਿਹੜੀਆਂ ਦੋ ਵੱਡੀਆਂ ਉਹਨਾਂ ਦਾ ਅੰਮ੍ਰਿਤ ਨਹੀਂ ਛਕਿਆ ਤੇ ਜਿਹੜੀ ਛੋਟੀ ਆ ਉਹਦਾ ਅੰਮ੍ਰਿਤ ਛਕਿਆ, ਗੁਰੂ ਵਾਲੀ ਹੈ, ਤੜਕੇ ਉੱਠ ਕੇ ਪਾਠ ਕਰਦੀ ਹੈ, ਨਿਤਨੇਮ ਕਰਦੀ ਹੈ, ਸਿਮਰਨ ਕਰਦੀ ਹੈ, ਗਾਤਰਾ ਪਾਇਆ, ਗੁਰੂ ਦੀ ਸੰਗਤ ਕਰਦੀ ਹੈ। ਇਸ ਕਰਕੇ ਮੈਂ ਓਨਾ ਚਿਰ ਸਿਰ ਦੇ ਉੱਪਰ ਕੱਪੜਾ ਲੈ ਕੇ ਨਹਾ ਧੋ ਕੇ ਬੈਠੀ ਨਾਮ ਜਪੀ ਜਾਂਦੀ ਹੈ। ਜਦੋਂ ਆ ਕੇ ਉਹਦੀ ਆਵਾਜ਼ ਮੇਰੇ ਕੰਨਾਂ 'ਚ ਪੈਂਦੀ ਹੈ ਕਿ ਮਾਂ ਜੀ ਚਾਹ ਪੀਓ, ਤੇ ਮੈਂ ਫਿਰ ਆਇਆ ਆਪਣੇ ਸਿਰ ਤੋਂ ਚੁੰਨੀ ਚੁੱਕ ਕੇ ਪਹਿਲਾਂ ਉਹਦੇ ਦਰਸ਼ਨ ਕਰਦੀ ਹਾਂ ਚੰਗੀ ਤਰ੍ਹਾਂ ਆਪਦੀ ਛੋਟੀ ਨੂੰਹ ਦੇ। ਤੇ ਮੈਂ ਆਪਦੇ ਗੁਰੂਆਂ ਦੇ ਬਚਨ ਪਾਲਣੇ ਆ, ਨਾ ਕਿ ਮੈਂ ਇਹਨਾਂ ਸੰਸਾਰੀ ਲੋਕਾਂ ਦੇ ਪਾਲਣੇ ਆ। ਇਹ ਗੁਰੂ ਵਾਲੀਆਂ ਬਣ ਜਾਣ, ਮੈਂ ਇਹਨਾਂ ਦੇ ਦਰਸ਼ਨ ਕਰਿਆ ਕਰਾਂਗੀ। ਸੋ ਇਹੀ ਗੁਰੂ ਜੀ ਕਿਰਪਾ ਕਰਦੇ ਨੇ, ਤਿਨ ਕਾ ਮੈਂ ਨਾ ਕਰੂੰ ਦਰਸ਼ਨਾ। ਜਿਹੜੇ ਬੰਦੇ ਰੱਬ ਤੋਂ ਟੁੱਟੇ ਹੋਏ ਨੇ, 24 ਘੰਟੇ ਕਲੇਸ਼ ਲੱਭਦੇ ਨੇ, ਹਵਾ 'ਚੋਂ ਗੱਲਾਂ ਬੁੱਚ-ਬੁੱਚ ਕੇ ਇੱਕ ਦੂਜੇ ਨਾਲ ਝਗੜੇ ਪਾ ਰਹੇ ਨੇ। ਔਰ ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ ਕਿ ਜੁੜੀ ਆਤਮਾ ਰੱਬ ਦੇ ਭੈ ਵਿੱਚ ਹੁੰਦੀ ਆ, ਰੱਬ ਦੇ ਡਰ ਵਿੱਚ ਹੁੰਦੀ ਹੈ, ਤੇ ਉਹਨੂੰ ਪਤਾ ਹੁੰਦਾ ਕਿ ਮਾੜੇ ਦਾ ਲੇਖਾ ਚੰਗੇ ਦਾ ਲੇਖਾ ਦੇਣਾ ਪੈਂਦਾ, ਉਹ ਮਾੜਾ ਕਰਮ ਕਰਦੇ ਹੀ ਨਹੀਂ ਹਨ। ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ ਤੈਸੇ ਹੋਏ ਨਰਾ। ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ ਕਿ ਜਿਨ੍ਹਾਂ ਬੰਦਿਆਂ ਦੇ ਅੰਦਰ ਪਰਮਾਤਮਾ ਨਾਲੋਂ ਵਿੱਥ ਪਈ ਹੋਈ ਹੈ, ਜਿਹੜੇ ਬਹੁਤ ਕੋਹਾਂ ਦੂਰ ਚਲੇ ਗਏ ਨੇ ਰੱਬ ਪ੍ਰਤੀ, ਕਦੇ ਵੀ ਨਹੀਂ ਸੋਚਿਆ ਹੋਣਾ ਕਿ ਅਸੀਂ ਗੁਰੂ ਵਾਲੇ ਬਣ ਜਾਂਗੇ, ਕਦੇ ਵੀ ਨਹੀਂ ਸੋਚਿਆ ਹੋਣਾ ਕਿ ਅਸੀਂ ਵੀ ਕਦੇ ਨਾਮ ਵਾਹਿਗੁਰੂ ਦਾ ਸਿਮਰਨ ਕਰਿਆ ਕਰਾਂਗੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਸੋਚਿਆ ਹੀ ਨਹੀਂ ਹੈ। ਵੇਖੋ, ਕਰਨਾ ਦੂਰ ਦੀ ਗੱਲ ਹੈ, ਜਦੋਂ ਬੰਦਾ ਰੱਬ ਦੇ ਨਾਮ ਪ੍ਰਤੀ ਸੋਚ ਵੀ ਲਵੇ ਨਾ ਕਿ ਮੈਂ ਇਹ ਕਰਨਾ ਹੈ, ਤੇ ਉਦਾਂ ਹੀ ਉਸ 'ਤੇ ਕਿਰਪਾ ਹੋ ਜਾਂਦੀ ਹੈ। ਮੈਂ ਟੂਕ ਮਾਤਰ ਗੱਲ ਕਰਨੀ ਚਾਹੁੰਦਾ, ਜਿਵੇਂ ਭਗਤ ਧਰੂ ਜੀ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ। ਭਗਤ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ, ਬਾਹੋਂ ਪਕੜ ਉਠਾਲਿਆ। ਔਰ ਜਦੋਂ ਮਤਰੇਈ ਨੇ ਬਾਂਹ ਫੜ ਕੇ ਉਠਾ ਦਿੱਤਾ ਰਾਜੇ ਦੇ ਪਿਤਾ ਦੀ ਗੋਦ ਚੋਂ, ਰੋਂਦਾ ਮਾਂ ਕੋਲੇ ਚਲਾ ਗਿਆ। ਮਾਂ ਨੂੰ ਪੁੱਛੇ, ਤੂੰ ਸੁਆਣੀ ਹੈ ਕਿ ਸਰੀਤਾ, ਵੀ ਤੂੰ ਨੌਕਰਨੀ ਹੈ ਇਸ ਘਰ ਦੀ ਕਿ ਰਾਣੀ ਹੈ? ਤੇ ਮਾਂ ਨੇ ਬੜੀ ਚੰਗੀ ਗੱਲ ਦੱਸੀ। ਉਹ ਕਹਿਣ ਲੱਗੀ, ਪੁੱਤ ਰਾਣੀ ਆ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ, ਪਰ ਮੈਂ ਨਾਮ ਨਹੀਂ ਜਪਿਆ ਗਾ। ਰਾਣੀ ਤਾਂ ਮੈਂ ਬਣ ਗਈ, ਪਰ ਬੰਦਗੀ ਤੋਂ ਬਿਨਾਂ ਮੇਰਾ ਗੋਲੀਆਂ ਵਾਲਾ ਹੀ ਹਾਲ ਹੈ। ਪਰ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਤੇ ਬਾਬੇ ਨਾਮ ਭਗਤ ਨਾਮਦੇਵ ਜੀ, ਭਗਤ ਧਰੂ ਜੀ ਨੇ ਕਿਹਾ ਕਿ ਮਾਂ ਫਿਰ ਕਿਹੜੇ ਉਦਮ ਦੇ ਨਾਲ, ਉਪਰਾਲੇ ਨਾਲ ਰਾਜ ਮਿਲੂਗਾ ਤੇ ਜਿਹੜੇ ਦੁਸ਼ਮਣ ਨੇ ਇਹ ਮਿੱਤਰ ਬਣ ਜਾਣਗੇ? ਉਹ ਕਹਿੰਦੀ ਪਰਮੇਸ਼ਰ ਅਰਾਧੀਏ ਜਿੱਦੋਂ ਹੋਈਏ ਪਤਿਤ ਪੁਨੀਤਾ। ਉਹ ਕਹਿਣ ਲੱਗੇ, ਬੇਟਾ ਜੇ ਪਰਮਾਤਮਾ ਦੀ ਭਜਨ ਕਰੇਗਾ, ਸਿਮਰਨ ਕਰੇਗਾ, ਰਾਜ ਭਾਗ ਵੀ ਮਿਲ ਜਾਣਗੇ ਤੇ ਸ਼ਤਰੂ ਵੀ ਮਿੱਤਰ ਬਣ ਜਾਣਗੇ, ਦੁਸ਼ਮਣ ਵੀ ਤੇਰੀ ਸੇਵਾ 'ਚ ਲੱਗ ਜਾਣਗੇ। ਸੋ ਬਾਬੇ ਨਾਮ ਧਰੂ ਨੇ ਇਹ ਮਨ ਬਣਾ ਕੇ ਮਾਂ ਦੀ ਮੱਤ ਲੈ ਕੇ ਤੇ ਤਪ ਕਰਨ ਵਾਸਤੇ ਚਲਾ ਗਿਆ। ਹਲੇ ਚੱਲਿਆ ਹੀ ਹੈ, ਹਲੇ ਤੱਕ ਸ਼ੁਰੂ ਤੁਰਨ ਹੀ ਲੱਗਿਆ ਤੇ ਰਾਜੇ ਨੇ ਕਿਹਾ, ਪੁੱਤ ਤੂੰ ਨਾ ਜਾ ਜੰਗਲਾਂ 'ਚ, ਛੋਟੀ ਉਮਰ ਹੈ ਤੇ ਤੂੰ ਜਾਨਵਰ ਸ਼ੇਰ ਬਘਿਆੜ ਤੈਨੂੰ ਖਾ ਜਾਣਗੇ। ਉਹ ਕਹਿਣ ਲੱਗਿਆ ਕਿਉਂ? ਉਹ ਕਹਿਣ ਲੱਗਿਆ ਤੂੰ ਅੱਧਾ ਰਾਜ ਲੈ ਲਾ, ਤੇ ਤੂੰ ਅੱਧਾ ਰਾਜ ਲੈ ਲਾ ਤੇ ਰਾਜ ਕਰ। ਨਾਮ ਦੇ ਭਾਵ ਕਿ ਬਾਬਾ ਧਰੂ ਫੇਰ ਇਹ ਗੱਲ ਤੇ ਅੜ ਗਿਆ। ਉਹ ਕਹਿਣ ਲੱਗਿਆ ਹਲੇ ਤਾਂ ਮੈਂ ਭਗਤੀ ਕਰਨ ਵਾਸਤੇ ਚੱਲਿਆ ਹੀ ਹਾਂ ਪਿਤਾ ਜੀ, ਹਲੇ ਤਾਂ ਭਗਤੀ ਕਰਨ ਦਾ ਮੂਡ ਹੀ ਬਣਾਇਆ, ਅੱਧਾ ਰਾਜ ਮੇਰੇ ਪੈਰਾਂ 'ਚ ਆ ਡਿੱਗਿਆ। ਹੁਣ ਕਹਿਣ ਲੱਗਿਆ ਭਗਤੀ ਵਿੱਚ ਇੰਨੀ ਸ਼ਕਤੀ, ਇੰਨੀ ਤਾਕਤ ਕਿ ਹਲੇ ਭਗਤੀ ਕੀਤੀ ਵੀ ਨਹੀਂ ਤੇ ਤੁਸੀਂ ਸਾਰੇ ਰਾਜ ਦੇਣ ਵਾਸਤੇ ਤਿਆਰ ਹੋ ਗਏ। ਹੁਣ ਮੈਨੂੰ ਇਹ ਰਾਜ ਚਾਹੀਦੇ ਵੀ ਨਹੀਂ ਗੇ, ਜਿਹੜੇ ਸੰਸਾਰੀ ਰਾਜ ਆ ਨਾ, ਇਹ ਮੈਨੂੰ ਚਾਹੀਦੇ ਵੀ ਨਹੀਂ। ਜੇ ਮੈਂ ਰਾਜ ਲੈਣਾ ਤੇ ਅਟਲ ਰਾਜ ਲੈਣਾ, ਜਿਹੜਾ ਰੱਬ ਦੇ ਦਰ ਤੇ ਪ੍ਰਵਾਨ ਹੋਵੇ, ਭਾਵ ਭਗਤੀ ਕਰਕੇ, ਬੰਦਗੀ ਕਰਕੇ, ਮਿਹਨਤ ਕਰਕੇ ਰਾਜ ਲੈਣਾ। ਹੁਣ ਕੁਝ ਲੋਕ ਨੇ ਜਿਹੜੇ ਪਿਤਾ ਪੁਰਖੀ ਜਾਇਦਾਦਾਂ ਦੇ ਮਾਲਕ ਨੇ, ਪਰ ਜਿਹੜੇ ਲੋਕ ਆਪਦੇ ਪੈਰਾਂ ਤੇ ਖੜੇ ਹੋਏ ਨੇ, ਜਿਨ੍ਹਾਂ ਨੇ ਆਪਦੀ ਮਿਹਨਤ ਕਰਕੇ, ਆਪਦੀ ਮਿਹਨਤ ਨਾਲ ਜਾਇਦਾਦਾਂ ਬਣਾਈਆਂ, ਘਰ-ਬਾਰ ਬਣਾਏ, ਪ੍ਰੋਪਰਟੀਆਂ ਬਣਾਈਆਂ, ਜਿਹੜਾ ਆਨੰਦ ਉਹਨਾਂ ਨੂੰ ਹੈ ਉਹ ਆਨੰਦ ਉਹਨਾਂ ਕੋਲੇ ਨਹੀਂ, ਕਿਉਂਕਿ ਉਹਨਾਂ ਦਾ ਤਜਰਬਾ ਨਹੀਂ, ਕਿਉਂਕਿ ਉਹ ਤਾਂ ਬਣੀ ਬਣਾਈ ਜਾਇਦਾਦ ਤੇ ਆ ਕੇ ਬਹਿ ਕੇ ਖਾਣ ਲੱਗ ਗਏ। ਉਹਨਾਂ ਦੀ ਬੋਲੀ ਵਿੱਚ ਤੇ ਪੈਰਾਂ ਤੇ ਖੜੇ ਬੰਦੇ ਦੀ ਬੋਲੀ 'ਚ ਬਹੁਤ ਅੰਤਰ ਹੋਏਗਾ, ਕਿਉਂਕਿ ਉਹਦਾ ਪ੍ਰੈਕਟੀਕਲੀ ਤਜਰਬਾ, ਦੂਜੇ ਦਾ ਥਿਓਰੈਟੀਕਲੀ ਹੈ। ਔਰ ਜਿਨ੍ਹਾਂ ਨੇ ਕਮਾਈ ਕੀਤੀ ਹੈ, ਬਾਬਾ ਨਾਮਦੇਵ ਜੀ ਕਹਿੰਦੇ ਹੁਣ ਮੈਂ ਬੰਦਗੀ ਦੀ ਕਮਾਈ ਕਰੂੰਗਾ, ਸਿਮਰਨ ਕਰਾਂਗਾ ਤੇ ਪਰਮਾਤਮਾ ਦੇ ਦਰ ਤੇ ਉਹ ਰਾਜ ਮੱਲਣਾ ਕਿ ਦੁਨੀਆ ਕਿਹਾ ਕਰੇਗੀ ਕਿ ਭਗਤ ਧਰੂ ਵਰਗਾ ਕੋਈ ਰਾਜ ਨਹੀਂ ਕਰ ਸਕਦਾ, ਉਹਦੇ ਵਰਗੀ ਕੋਈ ਭਗਤੀ ਨਹੀਂ। ਸੋ ਇਸ ਕਰਕੇ ਬਾਣੀ ਨੇ ਵੀ ਕਹਿ ਦਿੱਤਾ ਜੀ ਭਗਤੀ ਕਰਨੀ ਹੈ ਤੇ ਧਰੂ ਭਗਤ ਵਾਂਗ ਕਰੋ। ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਕਹਿਣ ਲੱਗੇ ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ ਤੈਸੇ ਹੋਏ ਨਰਾ। ਕਹਿਣ ਲੱਗੇ ਜਿਹੜਾ ਬੰਦਾ ਰੱਬ ਤੋਂ ਦੂਰ ਆ ਨਾ, ਜਿਹੜਾ ਪਰਮਾਤਮਾ ਤੋਂ ਦੂਰ ਆ, ਨਾਮ ਸਿਮਰਨ ਤੋਂ ਦੂਰ ਹੈ, ਜੇ ਕਹਿੰਦੇ ਜੈਸੇ ਪਸ, ਜਿਹੇ ਜਿਹਾ ਪਸ਼ੂ ਤੈਸੇ ਹੋਏ ਨਰਾ, ਤੈਸੇ ਉਹ ਬੰਦਾ ਹੈ। ਭਾਵ ਪਸ਼ੂ ਵਿੱਚ ਤੇ ਉਹਦੇ ਵਿੱਚ ਫਰਕ ਕੋਈ ਨਹੀਂ। ਪਸ਼ੂ ਪੇਟ ਭਰ ਕੇ ਬਸ ਮਸਤ ਰਹਿੰਦਾ, ਉਹ ਵੀ ਪੇਟ ਭਰ ਕੇ ਆਪਦਾ ਮਸਤ ਰਹਿੰਦਾ। ਸੋ ਇਸ ਕਰਕੇ ਅੱਗੇ ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਪਰਨਵਤ ਨਾਮਦੇਉ ਨਾਕੇ ਬਿਨਾ ਨਾ ਸੋਹੇ ਬੱਤੀ ਸੁਲੱਖਣਾ। ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਚਾਹੇ ਬੰਦਾ ਕਿੰਨਾ ਹੀ ਸੋਹਣਾ ਹੋਵੇ, ਕਿੰਨਾ ਉਹਦਾ ਸਰੀਰ ਲਿਸਟ ਪੁਸ਼ਟ ਹੋਵੇ, ਤਾਕਤਵਰ ਹੋਵੇ, ਪਰ ਕਹਿਣ ਲੱਗੇ ਨੱਕ ਤੋਂ ਬਿਨਾਂ ਸੋਹਣਾ ਨਹੀਂ ਲੱਗਦਾ ਬੰਦਾ। ਜੇ ਉਹਦਾ ਨੱਕ ਸੋਹਣਾ ਨਹੀਂ ਹੈ ਤੇ ਨੱਕ ਤੋਂ ਬਿਨਾਂ ਸੁੰਦਰ ਨਹੀਂ ਲੱਗਦਾ। ਭਾਵ ਸਾਰੇ ਸਰੀਰ ਦੀ ਜਿਹੜੀ ਸੁੰਦਰਤਾ ਹੈ ਨੱਕ ਤੋਂ ਸ਼ੁਰੂ ਹੁੰਦੀ ਹੈ। ਜੇ ਨੱਕ ਸੋਹਣਾ ਤੇ ਫਿਰ ਸਭ ਸਰੀਰ ਸੁੰਦਰ ਲੱਗਦਾ ਹੈ। ਇਸੇ ਤਰ੍ਹਾਂ ਕਹਿਣ ਲੱਗੇ ਜੇ ਨੱਕ ਤੋਂ ਬਿਨਾਂ ਬੰਦਾ ਸੋਭਾ ਨਹੀਂ ਦਿੰਦਾ, ਸੋਹਣਾ ਨਹੀਂ ਲੱਗਦਾ, ਚਾਹੇ 32 ਸੁਲੱਖਣਾ ਹੋਵੇ। 32 ਸੁਲੱਖਣਾ, ਧੰਨੇ ਜੱਟ ਨੇ ਕਿਹਾ ਸੀ ਨਾ, ਮੇਰੀ ਪਤਨੀ 32 ਸੁਲੱਖਣੀ ਹੋਵੇ, ਕਿ ਜਦੋਂ ਪ੍ਰਮਾਤਮਾ ਖੁਸ਼ ਹੋ ਗਿਆ ਤੇ ਅਰਦਾਸ ਪੂਰੀ ਹੋ ਗਈ ਤੇ ਮੰਗ ਧੰਨਿਆ। ਭਾਵ ਕਿ ਜਿਹੜੀ 32 ਦੰਦਾਂ ਚੋਂ ਗੱਲ ਕਰੇ ਉਹਦੀ ਪੂਰੀ ਹੁੰਦੀ ਹੋਵੇ। 32 ਸੁਲੱਖਣੇ ਦਾ ਮਤਲਬ ਕੀ? ਕਿ ਜੇ ਜਿਸ ਔਰਤ ਦੇ ਇਹਨਾਂ 32 ਦੰਦਾਂ ਚੋਂ ਜਿਹੜੀ ਵੀ ਉਹ ਗੱਲ ਕਰੇ ਉਹ ਪੂਰੀ ਹੋਵੇ। ਭਾਵ ਕੀ ਸੀ ਅਸਲ 'ਚ? ਕਿ ਮੇਰੇ ਘਰ ਵਾਲੀ ਬੰਦਗੀ ਵਾਲੀ ਹੋਵੇ, ਪਰਮਾਤਮਾ ਨਾਲ ਜੁੜੀ ਹੋਈ ਹੋਵੇ। ਸੋ ਉਹਨੇ ਆਪ ਵੀ ਜੁੜਿਆ ਸੀ, ਪਤਨੀ ਵੀ ਜੁੜੀ ਹੋਈ ਲਈ ਕਿ ਰੱਬ ਨਾਲ ਜੁੜੀ ਹੋਈ ਹੋਵੇ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ ਕਿ ਜਿਵੇਂ ਨੱਕ ਤੋਂ ਬਿਨਾਂ 32 ਸੁਲੱਖਣਾ ਵੀ ਸੋਹਣਾ ਨਹੀਂ ਲੱਗਦਾ, ਇਸੇ ਤਰ੍ਹਾਂ ਨਾਮ ਤੋਂ ਬਿਨਾਂ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਬੰਦਾ ਸੰਸਾਰ ਵਿੱਚ ਵੀ ਸ਼ੋਭਾ ਨਹੀਂ ਪਾਉਂਦਾ ਤੇ ਨਿਰੰਕਾਰ ਦੇ ਦਰ ਤੇ ਜਾ ਕੇ ਵੀ ਉਹਨੂੰ ਫਟਕਾਰਾਂ ਪੈਂਦੀਆਂ, ਲਾਹਨਤਾਂ ਪੈਂਦੀਆਂ। ਕਈ ਇੱਥੇ ਸੁੰਦਰ ਸਰੀਰ ਦਾ ਰੂਪ ਲੈ ਕੇ ਹੰਕਾਰੀ ਹੋ ਜਾਂਦੇ ਨੇ। ਅੰਤਲਾ ਟਾਈਮ ਉਹਨਾਂ ਦਾ ਬੜਾ ਭੈੜਾ ਹੁੰਦਾ ਹੈ, ਕਿਉਂਕਿ ਉਹਨਾਂ ਨੇ ਰੱਬ ਦੀ ਦਿੱਤੀ ਦਾਤ ਦਾ ਸ਼ੁਕਰਾਨਾ ਨਹੀਂ ਕੀਤਾ ਕਿ ਸਾਨੂੰ ਤੂੰ ਸੋਹਣਾ ਸਰੀਰ ਦਿੱਤਾ, ਸੋਹਣੇ ਅੰਗ ਪੈਰ ਦਿੱਤੇ ਨੇ, ਸਗੋਂ ਉਹਨਾਂ ਨੂੰ ਪੁੱਠੇ ਪਾਸੇ ਲਾ ਦਿੱਤਾ, ਗਲਤ ਥਾਂ ਪਾਸੇ ਲੈ ਗਏ। ਸੋ ਸ਼ੁਕਰਾਨਾ ਧੰਨਵਾਦ ਕਰਨ ਦੀ ਥਾਂ ਤੇ ਹੰਕਾਰੀ ਹੋ ਬੈਠੇ ਤੇ ਅੰਤਲੇ ਟਾਈਮ ਤੇ ਉਹਨਾਂ ਦਾ ਮਾੜਾ ਟਾਈਮ ਹਸਰ ਹੋਇਆ। ਸਰੀਰ ਵੀ ਉਹਨਾਂ ਦੇ ਬਿਮਾਰੀਆਂ ਦੇ ਨਾਲ, ਦੁੱਖਾਂ ਦੇ ਨਾਲ ਮਤਲਬ ਕਿ ਖਤਮ ਹੋ ਗਏ। ਸੋ ਇਸ ਕਰਕੇ ਪਰਮਾਤਮਾ ਦੇ ਨਾਮ ਨਾਲ ਜੁੜੀਏ, ਪਰਮੇਸ਼ਰ ਦੀ ਬੰਦਗੀ ਕਰੀਏ, ਆਪਣਾ ਜਨਮ ਸਵਾਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਦੀ ਸੋਝੀ ਬਖਸ਼ਣ, ਬਲ ਬੁੱਧੀ ਦਾਤ ਬਖਸ਼, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।